ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ, ਜਿਨ੍ਹਾਂ ਨੇ ਕਿ ਸਰਹੰਦ ਅਤੇ ਪਿੰਡ ਤਲਾਣੀਆਂ ਵਿਖੇ ਸਾਢੇ ਪੰਜ ਕਰੋੜ ਤੋਂ ਵੱਧ ਦੀ ਲਾਗਤ ਨਾਲ ਹੋਣ ਵਾਲੇ ਸੀਵਰੇਜ ਪ੍ਰੋਜੈਕਟ ਦੇ ਪਹਿਲੇ ਫੇਜ਼ ਦਾ ਕੰਮ ਸਟੇਡੀਅਮ ਰੋਡ ਫਤਿਹ ਕਲੋਨੀ ਪਿੰਡ ਤਲਾਣੀਆਂ ਵਿਖੇ ਸ਼ੁਰੂ ਕਰਵਾਇਆ। ਉਹਨਾਂ ਇਸ ਦੌਰਾਨ ਕਿਹਾ ਕਿ ਇਹ ਕਾਰਜ ਦੇ ਪੂਰੇ ਹੋਣ ਨਾਲ ਜਿੱਥੇ ਸ਼ਹਿਰ ਵਾਸੀਆਂ ਨੂੰ ਗੰਦੇ ਪਾਣੀ ਤੋਂ ਨਿਜਾਤ ਮਿਲੇਗੀ, ਤਾਂ ਉੱਥੇ ਹੀ ਆਲਾ ਦੁਆਲਾ ਵੀ ਸਾਫ਼ ਸੁਥਰਾ ਬਣੇਗਾ। ਉਹਨਾਂ ਕਿਹਾ ਕਿ ਪਹਿਲਾਂ ਜਦੋਂ ਬਰਸਾਤ ਹੁੰਦੀ ਸੀ ਤਾਂ ਉਦੋਂ ਪਾਣੀ ਗਲੀਆਂ ਮੁਹੱਲਿਆਂ ਦੇ ਵਿੱਚ ਭਰ ਜਾਂਦਾ ਸੀ, ਜਿਸ ਕਾਰਨ ਕਿ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ, ਜਿੱਥੇ ਕਿ ਸ਼ਹਿਰ ਵਾਸੀਆਂ ਨੂੰ ਪਾਣੀ ਨੂੰ ਲੈ ਕੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਅੱਜ ਦੋ ਉਦਘਾਟਨ ਕੀਤੇ ਆ ਜੀ। ਇੱਕ ਤਾਂ ਅ, ਸਰਹੰਦ ਵਿਖੇ ਫਤਿਹ ਕਲੋਨੀ। ਜਦੋਂ ਅਸੀਂ ਸਟੇਡੀਅਮ ਵੱਲ ਜਾਂਦੇ ਹਾਂ, ਸਾਡੇ ਉੱਥੇ ਜਿਹੜੇ ਪਰਿਵਾਰ ਹੈ ਉਹਨਾਂ ਸੀਵਰੇਜ ਤੋਂ ਵਾਂਝੇ ਸੀ ਤੇ ਬਹੁਤ ਵੱਡੀ ਮੰਗ ਹੈ ਜਿਹੜੀ ਲੋਕਾਂ ਦੀ, ਸਾਨੂੰ ਹੁਕਮ ਸੀ ਉਹ ਪੂਰਾ ਕੀਤਾ ਹੈ। ਉਹ ਇਲਾਕਾ ਸਾਡਾ ਸੀਵਰੇਜ ਤੇ ਅਸੀਂ ਉਹਦੀ ਗਲੀਆਂ ਨਾਲੀਆਂ ਬਣਾ ਕੇ ਦੇਵਾਂਗੇ। ਤੇ ਦੂਜਾ, ਅੱਜ ਅਸੀਂ ਇੱਥੇ ਤਲਾਣੀਆਂ ਵਿਖੇ ਇੱਕ ਰਸਤਾ ਸੀ ਜਿਹੜਾ ਟੁੱਟਿਆ ਹੋਇਆ ਸੀ, ਸਾਡੇ ਮੇਨ ਪਿੰਡ ਚੌਂਕ ਨੂੰ ਆਉਂਦਾ, ਉਹਦਾ ਵੀ ਉਦਘਾਟਨ ਕੀਤਾ ਹੈ। ਤੇਰਾਂ ਲੱਖ ਰੁਪਏ ਨਾਲ ਜਿਹੜਾ ਇਹ ਰਸਤਾ ਬਣ ਕੇ ਤਿਆਰ ਹੋ ਗਿਆ।